ਦੇ ਵਿੱਚ ਰੁਕਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਪੋਸਟਪੋਨ ਕਰ ਦਿੱਤਾ ਸੀ ਆਈਪੀਐਲ ਦੇ ਮੈਚਸ ਨੂੰ। ਔਰ ਕਿਉਂਕਿ ਬਹੁਤ ਪੈਸਾ ਇਹਦੇ ਵਿੱਚ ਲੱਗਦਾ ਆ, ਬੜੇ ਸਾਰੀ ਬਿਡਿੰਗ ਹੋਈ ਹੁੰਦੀ ਆ ਔਰ ਇਸ ਨੂੰ ਲੈ ਕੇ ਹਰ ਕੋਈ ਸਵਾਲ ਕਰ ਰਿਹਾ ਸੀਗਾ ਕਿ ਕਦੋਂ ਇਹ ਦੁਬਾਰਾ ਮੈਚ ਹੋਣਗੇ। ਸੋਲਾਂ ਮਈ ਤੋਂ ਇਹ ਮੈਚ ਦੁਬਾਰਾ ਤੋਂ ਸ਼ੁਰੂ ਹੋ ਸਕਦੇ ਨੇ ਔਰ ਤੀਹ ਜਿਹੜਾ ਮਈ ਨੂੰ ਇਹਦਾ ਫਾਈਨਲ ਹੋ ਸਕਦਾ ਹੈ। ਸੋ ਵੱਡੀ ਅਪਡੇਟ ਹੈ, ਸੋਲਾਂ ਮਈ ਤੋਂ ਆਈਪੀਐਲ ਦੇ ਮੈਚ ਜਿਹੜੇ ਨੇ ਉਹ ਦੁਬਾਰਾ ਤੋਂ ਸ਼ੁਰੂ ਹੋ ਸਕਦੇ ਨੇ ਔਰ ਤੀਹ ਮਈ ਨੂੰ ਇਹਦਾ ਫਾਈਨਲ ਮੁਮਕਿਨ ਹੋ ਸਕਦਾ ਹੈ। ਸੋ ਬਹੁਤ ਵੱਡੀ ਅਪਡੇਟ ਹੈ, ਬੀਸੀਸੀਆਈ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ। ਔਰ ਨਾਲ ਦੇ ਨਾਲ ਇਹ ਵੀ ਦੱਸਦਾ ਕਿਉਂਕਿ ਚੁਹੱਤਰ ਮੈਚ ਟੋਟਲ ਕਰਵਾਉਣੇ ਸੀਗੇ, ਉਹਨਾਂ ਦੇ ਵਿੱਚੋਂ ਜਿਹੜਾ ਟਿਲ ਅਠਵੰਜਾ ਮੈਚ ਜਿਹੜੇ ਹੋ ਚੁੱਕੇ ਨੇ ਔਰ ਸੋਲਾਂ ਮੁਕਾਬਲੇ ਹਲੇ ਬਾਕੀ ਨੇ। ਸੋ ਇਹਨਾਂ ਮੁਕਾਬਲਿਆਂ ਦਾ ਸਕੇਡਿਊਲ ਜਿਹੜਾ ਉਹ ਜਾਰੀ ਕੀਤਾ ਜਾਏਗਾ ਥੋੜੀ ਦੇਰ 'ਚ ਔਰ ਇਹ ਕਿਹਾ ਗਿਆ ਆ ਕਿ ਇਹ ਤੀਹ ਮਈ ਨੂੰ ਤੀਹ ਮਈ ਤੱਕ ਇਹਨਾਂ ਨੂੰ ਜਿਹੜਾ ਇਹਦਾ ਫਾਈਨਲ ਕਰਵਾਇਆ ਜਾਏਗਾ। ਸੋ ਫਿਲਹਾਲ ਬਹੁਤ ਵੱਡੀ ਅਪਡੇਟ, ਸੋਲਾਂ ਮਈ ਤੋਂ ਆਈਪੀਐਲ ਦੇ ਮੈਚ ਵੀ ਦੁਬਾਰਾ ਤੋਂ ਸ਼ੁਰੂ ਹੋਣਗੇ ਔਰ ਕਿਹਾ ਜਾ ਰਿਹਾ ਕਿ ਸਕੇਡਿਊਲ ਜਿਹੜਾ ਆ ਬਹੁਤ ਜਲਦ ਜਿਹੜਾ ਆ ਉਹ ਸਾਹਮਣੇ ਆਏਗਾ। ਧਰਮਸ਼ਾਲਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਨੌਂ ਤਰੀਕ ਨੂੰ ਜਿਹੜਾ ਮੈਚ ਸੀਗਾ ਉਸ ਨੂੰ ਲੈ ਕੇ ਚੱਲਦੇ ਮੈਚ ਨੂੰ ਰੁਕਵਾਇਆ ਗਿਆ ਸੀਗਾ, ਪਰ ਹੁਣ ਵੱਡੀ ਅਪਡੇਟ ਕਿ ਸੋਲਾਂ ਮਈ ਤੋਂ ਦੁਬਾਰਾ ਤੋਂ ਸ਼ੁਰੂ ਹੋਏਗਾ ਆਈਪੀਐਲ ਔਰ ਤੀਹ ਮਈ ਤੱਕ ਇਹਦਾ ਫਾਈਨਲ ਕਰਾਇਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਬਹੁਤ ਵੱਡੀ ਖਬਰ ਹੈ, ਬੀਸੀਸੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਕਿਉਂਕਿ ਮੈਚ ਦੇ ਸਕੇਡਿਊਲ ਜਿਹੜੇ ਨੇ, ਕਿਉਂਕਿ ਬਾਕੀ ਟੀਮ ਦੇ ਜਿਹੜੇ ਪਲੇਅਰਸ ਨੇ ਉਹਨਾਂ ਨੇ ਬਾਹਰ ਵੀ ਜਾਣਾ ਹੈ, ਉਹਨਾਂ ਦੇ ਹੋਰ ਸਕੇਡਿਊਲ ਹੈ, ਟੈਸਟ ਸੀਰੀਜ਼ ਵੀ ਖੇਡਣੀ ਕਈਆਂ ਨੇ, ਹੋਰ ਕ੍ਰਿਕਟ ਫਾਰਮੈਟ ਜਿਹੜੇ ਨੇ ਉਹਨਾਂ ਨੂੰ ਵੀ ਸਕੇਡਿਊਲ ਕਰਨਾ ਆ। ਸੋ ਆਈਪੀਐਲ ਜਿਹੜਾ ਆ ਉਹਦਾ ਤੀਹ ਮਈ ਤੱਕ ਫਾਈਨਲ ਹੋ ਸਕਦਾ ਆ ਔਰ ਸੋਲਾਂ ਮਈ ਤੋਂ ਦੁਬਾਰਾ ਤੋਂ ਆਈਪੀਐਲ ਦੇ ਮੈਚ ਸ਼ੁਰੂ ਹੋ ਸਕਦੇ ਆ। ਬੀਸੀਸੀਆਈ ਸੂਤਰਾਂ ਦੇ ਹਵਾਲੇ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਹੈ ਇਹ। ਬਹੁਤ ਪੈਸਾ ਬੀਸੀਸੀਆਈ ਕਹਿੰਦੀ ਹੈ ਕਿ ਇਸ ਦੇ ਉੱਤੇ ਬੜੇ ਸਾਰੇ ਬਿਜ਼ਨਸਮੈਨਸ ਦੀ ਮਨੀ ਹੈ, ਕੰਪਨੀ ਜਿਹੜੀ ਆਈਪੀਐਲ ਟੀਮ ਜਿਹੜੀਆਂ ਨੇ ਉਹਦੀ ਬਿਡਿੰਗ ਬਹੁਤ ਹਾਈ ਹੁੰਦੀ ਹੈ। ਸੋ ਇਸ ਨੂੰ ਲੈ ਕੇ ਕਿਉਂਕਿ ਸਕੇਡਿਊਲ ਹੁੰਦਾ ਆ ਔਰ ਇਸ ਸਕੇਡਿਊਲ ਦੇ ਕਾਰਨ ਜਿਹੜਾ ਆ ਇਸ ਨੂੰ ਬਣਦੇ ਸਕੇਡਿਊਲ ਦੇ ਉੱਤੇ ਮੈਚ ਕਰਾਉਣੇ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਜੋ ਧਰਮਸ਼ਾਲਾ ਦੇ ਵਿੱਚ ਹੋਇਆ ਉਹ ਕਿਉਂਕਿ ਉਹਨੂੰ ਅਵਰਟ ਨਹੀਂ ਕੀਤਾ ਜਾ ਸਕਦਾ ਸੀਗਾ, ਇਸ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਪੋਸਟਪੋਨ ਕੀਤਾ ਗਿਆ, ਪਰ ਹੁਣ ਸੋਲਾਂ ਮਈ ਤੋਂ ਦੁਬਾਰਾ ਤੋਂ ਇਹ ਸ਼ੁਰੂ ਹੋ ਸਕਦੇ ਨੇ। ਤੀਹ ਮਈ ਨੂੰ ਦੁਬਾਰਾ ਤੋਂ ਆਈਪੀਐਲ ਮੈਚ ਜਿਹੜੇ ਨੇ ਉਹ ਤੁਹਾਨੂੰ ਵੇਖਣ ਨੂੰ, ਉਹਦਾ ਫਾਈਨਲ ਵੇਖਣ ਨੂੰ ਮਿਲ ਸਕਦਾ ਹੈ। ਔਰ ਕਿਉਂਕਿ ਸੋਲਾਂ ਮੈਚ ਜਿਹੜੇ ਨੇ ਅਜੇ ਤੱਕ ਬਾਕੀ ਨੇ, ਚੁਹੱਤਰ ਟੋਟਲ ਕਰਾਣੇ ਸੀ ਜਿਨ੍ਹਾਂ ਚੋਂ ਅਠਵੰਜਾ ਦਾ ਸਕੇਡਿਊਲ ਹੋਇਆ। ਫਿਲਹਾਲ ਬਹੁਤ ਵੱਡੀ ਅਪਡੇਟ ਔਰ ਭਾਰਤ ਪਾਕਿਸਤਾਨ ਦੇ ਤਣਾਅ ਦੇ ਵਿਚਕਾਰ ਜਿਹੜੀਆਂ ਜਿਹੜੇ ਕਰਕੇ ਬਲੈਕ ਆਊਟ ਕੀਤਾ ਗਿਆ ਸੀਗਾ, ਉਸ ਦਿਨ ਮੈਚ ਚੱਲ ਰਿਹਾ ਸੀਗਾ ਤੇ ਉਹ ਚੱਲਦੇ ਮੈਚ ਨੂੰ ਜਿਹੜਾ ਆ ਰੁਕਵਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਟ੍ਰੇਨ ਦੇ ਜ਼ਰੀਏ, ਇੱਕ ਸਪੈਸ਼ਲ ਟ੍ਰੇਨ ਦੇ ਜ਼ਰੀਏ ਦਿੱਲੀ ਤੱਕ ਜਿਹੜਾ ਆ ਉਹਨਾਂ ਪਲੇਅਰਸ ਨੂੰ ਪਹੁੰਚਾਇਆ ਗਿਆ ਸੀ ਜਿਹੜੇ ਉਸ ਦਿਨ ਧਰਮਸ਼ਾਲਾ 'ਚ ਫਸ ਗਏ ਸੀਗੇ। ਸੋ ਫਿਲਹਾਲ ਬਹੁਤ ਵੱਡੀ ਅਪਡੇਟ ਹੈ ਆਈਪੀਐਲ ਨੂੰ ਲੈ ਕੇ। ਬੀਸੀਸੀ ਸੂਤਰਾਂ ਦੇ ਮੁਤਾਬਕ ਸੋਲਾਂ ਮਈ ਤੋਂ ਜਿਹੜਾ ਦੁਬਾਰਾ ਸ਼ੁਰੂ ਹੋ ਸਕਦਾ ਹੈ ਆਈਪੀਐਲ ਔਰ ਇਹ ਆਈਪੀਐਲ ਦੀਆਂ ਤਿਆਰੀਆਂ ਜਿਹੜੀਆਂ ਨੇ ਮੈਚਸ ਦੀਆਂ ਕਹਿੰਦੇ ਨੇ ਕਿ ਪੂਰੇ ਕਰ ਲਈਆਂ ਗਈਆਂ ਨੇ ਔਰ ਸਕੇਡਿਊਲ ਜਿਹੜਾ ਆ ਤੀਹ ਮਈ ਨੂੰ ਫਾਈਨਲ ਦਾ ਹੋ ਸਕਦਾ ਹੈ। ਸੋ ਬਹੁਤ ਵੱਡੀ ਖਬਰ ਹੈ ਆਈਪੀਐਲ ਨੂੰ ਲੈ ਕੇ। ਆਈਪੀਐਲ ਦੇ ਚਾਹਵਾਨ ਜਿਹੜੇ ਨੇ ਕ੍ਰਿਕਟ ਦੇਖਦੇ ਨੇ ਉਹਨਾਂ ਨੂੰ ਲੈ ਕੇ ਕਿ ਬਹੁਤ ਜਲਦ ਜਿਹੜਾ ਆ ਇਹ ਦੁਬਾਰਾ ਤੋਂ ਮੈਚ ਹੋਣਗੇ ਔਰ ਬਹੁਤ ਜਲਦ ਤੁਹਾਨੂੰ ਆਈ